Rang Fakiri de YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਉਪਾਅ ਦੱਸਣ ਜਾ ਰਿਹਾ ਹਾਂ ਜਿਸ ਨਾਲ ਤੁਸੀਂ ਵੱਡੀ ਤੋਂ ਵੱਡੀ ਨੈਗੇਟਿਵ ਐਨਰਜੀ ਨੂੰ ਵੀ ਆਪ ਖੁਦ ਦੂਰ ਕਰ ਸਕਦੇ ਹੋ ਤੇ ਉਹ ਸੌ ਪਰਸੈਂਟ ਦੂਰ ਹੋ ਵੀ ਜਾਵੇਗੀ। ਤੁਹਾਡਾ ਮਨ ਵੀ ਸ਼ਾਂਤ ਹੋ ਜਾਵੇਗਾ। ਤੁਸੀਂ ਬਹੁਤ ਥਾਵਾਂ ਤੇ ਗਏ ਹੋਵੋਗੇ, ਥਾਂ ਥਾਂ ਤੇ ਜਾ ਕੇ ਅੱਕ ਚੁੱਕੇ ਹੋਵੋਗੇ, ਥੱਕ ਚੁੱਕੇ ਹੋਵੋਗੇ, ਕਈਆਂ ਨੇ ਤੁਹਾਨੂੰ ਲੁੱਟਿਆ ਵੀ ਹੋਵੇਗਾ, ਪਰ ਅੱਜ ਜੋ ਮੈਂ ਤੁਹਾਨੂੰ ਉਪਾਅ ਦੱਸਣ ਜਾ ਰਿਹਾ ਹਾਂ ਉਹ ਬਿਲਕੁਲ ਫ੍ਰੀ ਹੈ। ਤੁਸੀਂ ਥੋੜ੍ਹੇ ਜਿਹੇ ਪੈਸਿਆਂ 'ਚ ਇੱਕ ਤੁਹਾਨੂੰ ਜਾਇਫਲ ਚਾਹੀਦਾ ਹੈ ਤੇ ਇੱਕ ਤੁਹਾਨੂੰ ਕਪੂਰ ਦੀਆਂ ਤਿੰਨ ਟਿੱਕੀਆਂ ਚਾਹੀਦੀਆਂ ਨੇ, ਜਿਨ੍ਹਾਂ ਦਾ ਖਰਚਾ ਲਗਭਗ ਕੋਈ ਵੀਹ ਕੁ ਰੁਪਈਏ ਹੋਵੇਗਾ। ਇਹਦੇ ਨਾਲ ਹੀ ਤੁਸੀਂ ਆਪਦੀ ਉੱਪਰ ਆਈ ਹੋਈ ਕਿਸੇ ਵੀ ਪ੍ਰਕਾਰ ਦੀ ਵੱਡੀ ਤੋਂ ਵੱਡੀ ਨੈਗੇਟਿਵ ਐਨਰਜੀ ਨੂੰ ਘਰ ਦੇ ਵਿੱਚ ਰਹਿ ਕੇ ਹੀ ਦੂਰ ਕਰ ਸਕਦੇ ਹੋ, ਭਜਾ ਸਕਦੇ ਹੋ। ਹੁਣ ਤੁਸੀਂ ਕਰਨਾ ਕੀ ਹੈ? ਆਪਣੇ ਉੱਪਰ ਆਈ ਹੋਈ ਵੱਡੀ ਤੋਂ ਵੱਡੀ ਨੈਗੇਟਿਵ ਐਨਰਜੀ ਨੂੰ ਦੂਰ ਕਰਨਾ ਕਿਵੇਂ ਹੈ, ਤਾਂ ਤੁਹਾਨੂੰ ਇਹ ਵੀਡੀਓ ਅਖੀਰ ਤੱਕ ਸੁਣਨੀ ਹੋਵੇਗੀ, ਤਾਂ ਹੀ ਤੁਹਾਨੂੰ ਸਮਝ ਆਵੇਗਾ ਕਿ ਨੈਗੇਟਿਵ ਐਨਰਜੀ ਹੁੰਦੀ ਕੀ ਹੈ ਤੇ ਉਸ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਨੈਗੇਟਿਵ ਐਨਰਜੀ ਇੱਕ ਬਿਮਾਰੀ ਵਰਗੀ ਹੁੰਦੀ ਹੈ। ਜਿਵੇਂ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਹੈ ਤਾਂ ਉਸ ਨੂੰ ਡਾਕਟਰ ਕੋਲ ਹਸਪਤਾਲ 'ਚ ਲਿਜਾਇਆ ਜਾਂਦਾ ਹੈ, ਉਵੇਂ ਹੀ ਭੂਤ ਪ੍ਰੇਤਾਂ ਅਗਰ ਤੁਹਾਡੇ ਸਰੀਰ ਨੂੰ ਚਿੰਬੜ ਜਾਣ ਤਾਂ ਤੁਸੀਂ ਤਾਂਤਰਿਕ ਜਾਂ ਭਗਤ ਕੋਲੇ ਜਾਂਦੇ ਹੋ। ਪਰ ਅੱਜ ਦਾ ਜੋ ਇਹ ਉਪਾਅ ਹੈ, ਇਹ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਤੁਸੀਂ ਆਪ ਖੁਦ ਘਰ ਦੇ ਵਿੱਚ ਰਹਿ ਕੇ ਕਰ ਸਕਦੇ ਹੋ। ਇਹ ਛੋਟਾ ਜਿਹਾ ਉਪਾਅ ਹੁੰਦਾ ਹੈ ਜੋ ਨੈਗੇਟਿਵ ਐਨਰਜੀ ਨੂੰ ਸੌ ਪਰਸੈਂਟ ਦੂਰ ਕਰਦਾ ਹੈ। ਨੈਗੇਟਿਵ ਐਨਰਜੀ ਜਦੋਂ ਕਿਸੇ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਸਾਹ ਰੁਕਣ ਲੱਗ ਜਾਂਦਾ ਹੈ, ਗਲਾ ਘੁੱਟਣ ਲੱਗ ਜਾਂਦਾ ਹੈ, ਰਾਤ ਨੂੰ ਡਰ ਲੱਗਦਾ ਹੈ, ਸਮੱਸਿਆਵਾਂ ਜੀਵਨ ਦੇ ਵਿੱਚ ਵੱਧ ਜਾਂਦੀਆਂ ਨੇ। ਕੋਈ ਵੀ ਕੰਮ ਤੁਸੀਂ ਕਰਦੇ ਹੋ ਤਾਂ ਉਸ ਵਿੱਚ ਘਾਟਾ ਪੈ ਜਾਂਦਾ ਹੈ, ਕੋਈ ਵੀ ਕੰਮ ਪੂਰਾ ਨਹੀਂ ਹੁੰਦਾ, ਅਧੂਰਾ ਰਹਿ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਨੈਗੇਟਿਵ ਐਨਰਜੀ ਹੋਣ ਦੇ ਕਾਰਨ ਹੁੰਦੀਆਂ ਨੇ। ਹੁਣ ਤੁਸੀਂ ਕਰਨਾ ਕੀ ਹੈ? ਇੱਕ ਜਾਇਫਲ ਤੇ ਤਿੰਨ ਕਪੂਰ ਦੀਆਂ ਟਿੱਕੀਆਂ ਲੈ ਲੈਣੀਆਂ ਹੈ। ਸ਼ਾਮ ਦੇ ਸਮੇਂ ਇਹ ਉਪਾਅ ਤੁਸੀਂ ਕਰਨਾ ਹੈ। ਟਿੱਕੀਆਂ ਜਿਹੜੀਆਂ ਵਧੀਆ ਕਪੂਰ ਦੀਆਂ ਲੈਣੀਆਂ, ਜਾਇਫਲ ਸਬੂਤਾ ਲੈਣਾ, ਆਪਣੇ ਘਰ ਦੇ ਕਮਰੇ ਦੇ ਵਿੱਚ ਬੈਠ ਜਾਣਾ, ਜਿਹਦੇ ਵਿੱਚ ਨੈਗੇਟਿਵ ਐਨਰਜੀ ਹੈ ਉਹਨੂੰ ਆਪਦੇ ਨਾਲ ਬਿਠਾ ਲੈਣਾ। ਮੇਨ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਰੱਖਣਾ ਤੇ ਥੋੜ੍ਹਾ ਜਿਹਾ ਦਰਵਾਜ਼ਾ ਜਿਹੜੇ ਕਮਰੇ ਦੇ ਵਿੱਚ ਤੁਸੀਂ ਬੈਠੇ ਹੋ ਉਹ ਖੁੱਲ੍ਹਾ ਰੱਖਣਾ, ਪੂਰਾ ਨਹੀਂ ਖੁੱਲ੍ਹਾ ਰੱਖਣਾ, ਥੋੜ੍ਹਾ ਥੋੜ੍ਹਾ ਖੁੱਲ੍ਹਾ ਰੱਖਣਾ ਹੈ। ਜਾਇਫਲ ਅਤੇ ਕਪੂਰ ਦੀ ਟਿੱਕੀ ਆਪਣੇ ਹੱਥ ਵਿੱਚ ਲੈ ਲਵੋ।
ਮੁੱਠੀ ਮੀਚ ਲਵੋ। ਆਪਣੇ ਹੱਥ ਵਿੱਚ ਮੁੱਠੀ ਦੇ ਵਿੱਚ ਜਾਇਫਲ ਤੇ ਕਪੂਰ ਦੀਆਂ ਟਿੱਕੀਆਂ ਲੈ ਕੇ ਉਹ ਪੀੜਿਤ ਵਿਅਕਤੀ ਜਿਸ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਨੈਗੇਟਿਵ ਐਨਰਜੀ ਹੈਗੀ ਹੈ, ਘੜੀ ਦੀ ਦਿਸ਼ਾ ਦੇ ਵਿੱਚ ਉਹਦੇ ਸਿਰ ਦੇ ਉੱਤੋਂ ਦੀ ਤੁਸੀਂ ਉਹ ਮੁੱਠੀ ਘੁਮਾਉਣੀ ਹੈ ਤੇ ਸੱਤ ਵਾਰ ਇਹ ਮੰਤਰ ਦਾ ਜਾਪ ਕਰਨਾ ਹੈ। ਮੰਤਰ ਹੈ ਓਮ ਨਮੋ ਭਗਵਤੇ ਵਾਸੁਦੇਵਾਏ ਨਮः। ਮੰਤਰ ਇੱਕ ਵਾਰ ਫਿਰ ਸੁਣ ਲਓ, ਓਮ ਨਮੋ ਭਗਵਤੇ ਵਾਸੁਦੇਵਾਏ ਨਮः। ਸੱਤ ਵਾਰ ਤੁਸੀਂ ਇਹ ਮੰਤਰ ਦਾ ਜਾਪ ਕਰਨਾ ਹੈ ਤੇ ਸੱਤ ਹੀ ਵਾਰ ਉਹ ਮੁੱਠੀ ਤੁਸੀਂ ਸਿਰ ਦੇ ਉੱਤੋਂ ਦੀ ਘੁਮਾਉਣੀ ਹੈ। ਫਿਰ ਤੁਸੀਂ ਇੱਕ ਚਾਕੂ ਲੈ ਲੈਣਾ ਹੈ ਤੇ ਜਿਹੜਾ ਜਾਇਫਲ ਤੁਸੀਂ ਘੁਮਾ ਕੇ ਸਿਰ ਦੇ ਉੱਤੋਂ ਦੀ ਹੱਥ 'ਚ ਫੜਿਆ ਹੋਇਆ ਹੈ, ਉਸ ਜਾਇਫਲ ਦੇ ਉੱਤੇ ਚਾਕੂ ਰੱਖ ਲੈਣਾ ਹੈ। ਸੱਤ ਵਾਰ ਇਸ ਮੰਤਰ ਦਾ ਜਾਪ ਕਰਨਾ ਹੈ। ਮੰਤਰ ਨੂੰ ਧਿਆਨ ਨਾਲ ਸੁਣ ਲਵੋ, ਓਮ ਸ਼੍ਰੀ ਭੈਰਵਾਏ ਨਮः। ਸੱਤ ਵਾਰ ਇਸ ਮੰਤਰ ਦਾ ਜਾਪ ਕਰਨ ਤੋਂ ਬਾਅਦ ਜਦੋਂ ਤੁਸੀਂ ਸੱਤਵੀਂ ਵਾਰ ਇਸ ਮੰਤਰ ਦਾ ਜਾਪ ਕਰੋਗੇ ਤਾਂ ਉਹ ਚਾਕੂ ਦੇ ਨਾਲ ਜਾਇਫਲ ਨੂੰ ਕੱਟ ਦੇਣਾ ਹੈ, ਵੱਢ ਦੇਣਾ ਹੈ। ਜਦ ਜਾਇਫਲ ਕੱਟਿਆ ਜਾਵੇ ਤਾਂ ਉਸ ਨੂੰ ਕਪੂਰ ਦੀਆਂ ਟਿੱਕੀਆਂ ਦੇ ਉੱਤੇ ਰੱਖ ਦੇਣਾ ਹੈ। ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਟਿੱਕੀਆਂ ਜ਼ਮੀਨ 'ਤੇ ਨਹੀਂ ਰੱਖਣੀਆਂ। ਉਸ ਵਾਸਤੇ ਤੁਸੀਂ ਇੱਕ ਕੋਈ ਮਿੱਟੀ ਦਾ ਬਰਤਨ ਲੈ ਲੈਣਾ, ਚਾਹੇ ਉਹ ਕਟੋਰੀ ਹੋਵੇ, ਚਾਹੇ ਉਹ ਕੋਈ ਕੁੱਜੀ ਹੋਵੇ, ਚਾਹੇ ਉਹ ਘੜੇ ਦਾ ਢੱਕਣ ਹੋਵੇ। ਉਹਦੇ ਵਿੱਚ ਰੱਖ ਕੇ ਕਪੂਰ ਦੀਆਂ ਟਿੱਕੀਆਂ ਦੇ ਉੱਤੇ ਜਾਇਫਲ ਰੱਖ ਕੇ ਉਸ ਨੂੰ ਅੱਗ ਲਾ ਦੇਣੀ ਹੈ। ਜਦ ਤੱਕ ਜਾਇਫਲ ਪੂਰੀ ਤਰ੍ਹਾਂ ਸੜ ਨਹੀਂ ਜਾਂਦਾ, ਉਦੋਂ ਤੱਕ ਪੀੜਿਤ ਵਿਅਕਤੀ ਤੋਂ ਸਿਵਾਏ ਕਮਰੇ ਦੇ ਵਿੱਚ ਹੋਰ ਕੋਈ ਵੀ ਨਹੀਂ ਹੋਣਾ ਚਾਹੀਦਾ, ਤੁਸੀਂ ਵੀ ਬਾਹਰ ਚਲੇ ਜਾਣਾ। ਜਦ ਜਾਇਫਲ ਸੜ ਜਾਵੇ ਫਿਰ ਉਸ ਦਾ ਰਹਿੰਦਾ ਹਿੱਸਾ ਕਿਸੇ ਦਰਖਤ ਹੇਠਾਂ ਜਾਂ ਪਾਣੀ ਦੇ ਵਿੱਚ ਵਗਾ ਦੇਣਾ। ਜੇ ਸਮੱਸਿਆ ਨਵੀਂ ਹੈ ਤਾਂ ਉਹ ਤੁਰੰਤ ਅਸਰ ਕਰ ਜਾਵੇਗੀ, ਸੌ ਪਰਸੈਂਟ ਸਹੀ ਹੋ ਜਾਵੇਗਾ ਪੀੜਿਤ ਵਿਅਕਤੀ। ਪਰ ਜੇ ਸਮੱਸਿਆ ਕੋਈ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ ਜਾਂ ਵੀਹ, ਤੀਹ, ਪੰਜਾਹ ਸਾਲ ਪੁਰਾਣੀ ਹੈ ਤਾਂ ਤੁਸੀਂ ਇਸ ਉਪਾਅ ਨੂੰ ਲਗਾਤਾਰ ਸੱਤ ਵਾਰ ਕਰਨਾ ਹੈ। ਜੇ ਕਿਸੇ ਨੂੰ ਬਹੁਤ ਪੁਰਾਣੀ ਸਮੱਸਿਆ ਹੈ ਤਾਂ ਇਸ ਨੂੰ ਭੁੱਲਣਾ ਨਹੀਂ, ਉਦੋਂ ਤੱਕ ਕਰਦੇ ਰਹਿਣਾ ਜਦੋਂ ਤੱਕ ਪੀੜਿਤ ਵਿਅਕਤੀ ਪੂਰੀ ਤਰ੍ਹਾਂ ਸਹੀ ਨਹੀਂ ਹੋ ਜਾਂਦਾ। ਰੋਜ਼ ਇਸ ਨੂੰ ਕਰਨਾ ਹੈ, ਸੌ ਪਰਸੈਂਟ ਆਰਾਮ ਮਿਲੇਗਾ। ਬਾਬਾ ਭੋਲੇਨਾਥ ਖੁਸ਼ੀਆਂ ਨਾਲ ਤੁਹਾਡੀ ਝੋਲੀ ਭਰਨਗੇ। ਇਸ ਉਪਾਅ ਦੇ ਕਰਨ ਤੋਂ ਬਾਅਦ ਨੈਗੇਟਿਵ ਐਨਰਜੀ ਉਸ ਵਿਅਕਤੀ ਦੇ ਅੰਦਰ ਨਹੀਂ ਰਹੇਗੀ। ਉਪਾਅ ਨੂੰ ਧਿਆਨ ਨਾਲ ਕਰਨਾ। ਕਮਰੇ ਦੇ ਵਿੱਚ ਸਿਰਫ ਪੀੜਿਤ ਵਿਅਕਤੀ ਹੀ ਹੋਣਾ ਚਾਹੀਦਾ ਹੈ। ਕੁਝ ਚੀਜ਼ਾਂ ਦਾ ਇਹਨਾਂ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਕੋਈ ਵੀ ਸਵਾਲ ਹੋਵੇ ਤਾਂ ਕਮੈਂਟ ਰਾਹੀਂ ਤੁਸੀਂ ਪੁੱਛ ਸਕਦੇ ਹੋ।
ਆਪਦੇ ਸੁਝਾਅ ਵੀ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਦੇ ਸਕਦੇ ਹੋ। ਤੁਹਾਡਾ ਇੱਕ ਲਾਈਕ ਕਈਆਂ ਦੀ ਜ਼ਿੰਦਗੀ ਬਦਲ ਸਕਦਾ ਹੈ। ਤੁਸੀਂ ਵੀਡੀਓ ਨੂੰ ਲਾਈਕ ਕਰਨਾ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸ਼ੇਅਰ ਵੀ ਕਰਨਾ ਜੇ ਹੋ ਸਕੇ ਤਾਂ। ਪਰਮਾਤਮਾ ਤੁਹਾਡੇ ਤੇ ਕਿਰਪਾ ਬਣਾਈ ਰੱਖੇ।